ਦੀਪ ਸਿੰਘ ਜੀ ਤੋਂ ਵੱਡਾ ਕੌਣ ਹੋਏਗਾ? ਆਖੋ ਸਤਨਾਮ।
ਵਾਹਿਗੁਰੂ।
ਗੁਰਮੁਖਾਂ ਗੁਰਸਿੱਖਾਂ ਦੀ ਗਿਣਤੀ 'ਚ ਉਹ ਵੀ ਜਦੋਂ ਅਬਦਾਲੀ ਦੇ ਨਾਲ ਹਰਮੰਦਰ ਸਾਹਿਬ ਆਜ਼ਾਦ ਕਰਾਉਣ ਲਈ ਜਾ ਰਹੇ ਨੇ, ਤੇ ਉਹ ਵੀ ਇਤਿਹਾਸਕ ਵਾਰਤਾ, ਤਰਨ ਤਾਰਨ ਅਰਦਾਸਾ ਸੋਧੇ। ਆਖੋ ਸਤਨਾਮ।
ਵਾਹਿਗੁਰੂ।
ਕੀਤੀ ਅਰਦਾਸ। ਕਈ ਕਹਿੰਦੇ ਨਹੀਂ, ਪਰ ਅਸੀਂ ਤੇ ਇੱਥੋਂ ਹੀ ਸੇਧਾਂ ਲੈਣੀ ਹੈ ਨਾ, ਇੱਥੋਂ ਹੀ ਸਿੱਖਿਆ ਲੈਣੀ ਹੈ। ਜੇ ਬਾਬਾ ਦੀਪ ਸਿੰਘ ਅਰਦਾਸ ਕਰਦੇ ਤੇ ਅਸੀਂ ਕੀ ਆ? ਇਹ ਜਿੰਨੀ ਸੰਗਤ ਬੈਠੀ ਹੋ, ਆਪੋ ਆਪਣਾ ਵਿਸ਼ਵਾਸ ਹੈ। ਅਰਦਾਸ ਦੇ ਵਿੱਚ ਤੁਹਾਡਾ ਵਿਸ਼ਵਾਸ ਇੰਨਾ ਕੁ ਦ੍ਰਿੜ ਹੋਵੇ ਕਿ ਕਰਮਾਂ ਦੇ ਕਰਕੇ, ਕਰਮਾਂ ਦੇ ਕਰਕੇ ਜਿਹੜੀ ਵੀ ਮੁਸ਼ਕਲ ਜਦੋਂ ਬਣਦੀ ਏ ਤੇ ਉਹ ਮੁਸ਼ਕਲ ਦੀ ਜਦੋਂ ਚਿੰਤਾ ਜਨਮ ਲੈਂਦੀ ਏ, ਜਦੋਂ ਤੇਰੇ ਹੱਥ ਵਿੱਚ ਸੁਖਮਨੀ ਸਾਹਿਬ ਜੀ ਦਾ ਗੁਟਕਾ ਸਾਹਿਬ ਆ ਜਾਂਦਾ, ਜਪਜੀ ਸਾਹਿਬ ਜੀ ਦਾ ਗੁਟਕਾ ਸਾਹਿਬ ਆ ਜਾਂਦਾ, ਨਾਲ ਤੂੰ ਅਰਦਾਸ ਕਰਨਾ ਤੇ ਇਧਰ ਕੀ ਵਰਤਦਾ, ਇਹ ਤੁਹਾਡਾ ਐਡਾ ਦ੍ਰਿੜ ਵਿਸ਼ਵਾਸ ਹੋਵੇ, ਜਦੋਂ ਅਰਦਾਸ ਕਰਦੇ ਹੋ ਤੁਹਾਡੀ ਚਿੰਤਾ ਨੂੰ ਖਤਮ ਕਰਨ ਲਈ ਮੇਰੇ ਕਲਗੀਆਂ ਵਾਲੇ ਨੂੰ ਸ਼ਹੀਦ ਸਿੰਘਾਂ ਦੇ ਪਹਿਰੇ ਲਾਣੇ ਪੈਂਦੇ ਨੇ।
ਸਤਿ ਸ੍ਰੀ ਅਕਾਲ।
ਆਪਣੀਆਂ ਫੌਜਾਂ ਭੇਜਣੀਆਂ ਪੈਂਦੀਆਂ, ਗੁਪਤ ਫੌਜਾਂ ਦੇ ਪਹਿਰੇ ਲਾਣੇ ਪੈਂਦੇ ਆ। ਉਹ ਮੇਰਾ ਸਿੱਖ ਜਪਜੀ ਸਾਹਿਬ ਗੁਟਕਾ ਸਾਹਿਬ ਲੈ ਕੇ, ਸੁਖਮਨੀ ਸਾਹਿਬ ਗੁਟਕਾ ਸਾਹਿਬ ਲੈ ਕੇ ਅਰਦਾਸਾਂ ਕਰਦਾ ਪਿਆ। ਜਾਓ ਵੀ ਸ਼ਹੀਦ ਸਿੰਘੋ, ਉੱਥੇ ਪਹਿਰਾ ਲਾ ਦਿਓ, ਜਿਹੜਾ ਗੁੱਸੇ ਨਾਲ ਵੀ ਆਇਆ ਉਹਦਾ ਮਨ ਬਦਲਾ ਦਿਓ। ਆਖੋ ਸਤਨਾਮ।
ਵਾਹਿਗੁਰੂ।
ਤੁਹਾਡਾ ਅਰਦਾਸ ਵਿੱਚ ਐਡਾ ਵਿਸ਼ਵਾਸ ਹੋਵੇ, ਪ੍ਰਤੀਤ ਹੋਵੇ, ਭਰੋਸਾ ਹੋਵੇ, ਤੋ ਇਹ ਜਿਹੜੀ ਅਰਦਾਸ ਸਾਈਂ ਦੇ ਚਰਨਾਂ 'ਚ ਪਹੁੰਚ ਜਾਵੇ। ਸਿਰ ਤੇ ਹੱਥ ਰੱਖ ਕੇ ਸੇਵਾ ਲੈਣੀ। ਇੱਕ ਵਾਰੀ ਫਿਰ ਪੰਕਤੀ ਪੜ੍ਹਿਓ ਜੀ ਪਿਆਰ ਦੇ ਨਾਲ। ਜੀ ਕੀ ਜੀ ਕੀ ਜੀ ਕੀ ਬਿਰਥਾ ਸੋ ਗੁਰ ਪੈ ਅਰਦਾਸ ਸਾਰੇ। ਜੀ।
ਕੀ
ਬਿਰਥਾ ਹੋਏ, ਸੋ ਗੁਰ ਕੈ ਅਰਦਾਸ ਕਰ।
ਅਰਦਾਸ ਕਰ, ਅਰਦਾਸ ਕਰ ਸਾਰੇ।
ਅਰਦਾਸ ਕਰ, ਅਰਦਾਸ ਕਰ।
ਵਾਹਿਗੁਰੂ ਵਾਹਿਗੁਰੂ ਜੀ ਕੀ ਬਿਰਥਾ ਹੋਏ, ਸੋ ਗੁਰ ਪੈ
ਅਰਦਾਸ ਕਰ।
ਜੀ ਬਿਰਥਾ ਹੋਏ, ਸੋ ਗੁਰ ਪੈ,
ਅਰਦਾਸ ਕਰ।
ਸੋ ਗੁਰ ਪੈ ਅਰਦਾਸ ਕਰ, ਸੋ ਗੁਰ ਪੈ।
ਅਰਦਾਸ ਕਰ।
ਦੁਨਿਆਵੀ ਦਾਤਾਂ ਦੇ ਨਾਲ ਨਾਲ ਉੱਤਮ ਮੰਗ ਲਈ ਵੀ ਅਰਦਾਸ ਕਰੇ। ਆਖੋ ਸਤਨਾਮ। ਸਾਰੀ ਜ਼ਿੰਦਗੀ ਇਹ ਨਾ ਹੋਵੇ ਦੁਨਿਆਵੀ ਦਾਤਾਂ ਮੰਗਦਿਆਂ ਬੀਤ ਜਾਏ, ਕਿਤੇ ਉੱਤਮ ਮੰਗ ਲਈ ਵੀ ਅਰਦਾਸ ਹੋਵੇ। ਹਾਲਾਂ ਇਹਨੂੰ ਬੜਾ ਨਰਮ ਕੀਤਾ, ਖੋਜੀਆਂ ਦੇ ਵਿੱਚੋਂ ਤੇ ਇਹ ਲੱਭਦਾ ਕਿ ਉੱਤਮ ਮੰਗ ਲਈ ਵੀ ਅਰਦਾਸ ਕਰੇ, ਪਰ ਇਹਨੂੰ ਨਰਮ ਕੀਤਾ ਵੀ ਦੁਨਿਆਵੀ ਦਾਤਾਂ ਦੇ ਨਾਲ ਨਾਲ ਦੁਨਿਆਵੀ ਵੀ ਮੰਗ ਲੈ, ਪਰ ਨਾਲ ਨਾਲ ਉੱਤਮ ਮੰਗ ਵੀ, ਉਹਦੀ ਵੀ ਭੁੱਖ ਲੱਗੇ, ਉਹਦੀ ਵੀ ਅਰਦਾਸ ਹੋਵੇ। ਕਿਸੇ ਨੂੰ ਸਮਝ ਨਾ ਲੱਗੀ ਹੋਵੇ, ਇਹ ਮੇਰੀ ਲਾਈਫ 'ਚ ਬੀਤੀ ਗੱਲ ਹੈ। ਉਹ ਸਰੀਰ ਲੁਧਿਆਣੇ ਦਾ, ਤੇ ਜਿਵੇਂ ਵੀ ਚਲੋ ਸਤਿਕਾਰ ਮਿਲ ਜਾਂਦਾ ਹੈ ਗੁਰੂ ਨਾਨਕ ਦੇ ਕੀਰਤਨ ਨੂੰ। ਉਹ ਸਰੀਰ ਨੇ ਆਖਿਆ ਸੀ ਫਲਾਣਾ ਨੁਕਸ ਹੈ ਸਿਹਤ ਵਿੱਚ, ਸਿਹਤ ਠੀਕ ਨਹੀਂ ਰਹਿੰਦੀ, ਕੋਈ ਨੇਮ ਦੱਸੋ। ਉਹਨੂੰ ਨੇਮ ਦੱਸਿਆ, ਇੰਜ ਅਰਦਾਸ ਕਰ, ਇਹ ਨੇਮ ਕਰ। ਦੋ ਢਾਈ ਮਹੀਨੇ ਬਾਅਦ ਰਾਜੀ ਹੋ ਗਿਆ। ਹੁਣ ਰਾਜੀ ਹੋ ਗਿਆ, ਹੁਣ ਮਾਰ ਲੈ ਚੌਂਕੜਾ, ਹੁਣ ਉੱਤਮ ਆ। ਇਹ ਬੀਤੀ ਬਾਤ ਹੈ ਮੇਰੀ ਲਾਈਫ।
ਉਹ ਰਾਜੀ ਹੋਣ ਤੋਂ ਬਾਅਦ ਉਹਦਾ ਸਵਾਲ ਸੀ, ਕਿਰਾਏ ਤੇ ਰਹਿੰਦੇ ਆ, ਕੋਈ ਇਹੋ ਜਿਹਾ ਨੇਮ ਦਿਓ ਆਪਣਾ ਮਕਾਨ ਬਣ ਜੇ। ਇਹ ਪਤਾ ਨਹੀਂ ਕੁਦਰਤ ਵੱਲੋਂ ਵੀ ਕੁਝ ਨੇਮ ਜਿਹੜਾ ਉਹਨੇ ਕੀਤਾ ਤੇ ਬਾਣੀ ਦੀ ਕਿਰਪਾ ਹੋ ਗਈ। ਲੁਧਿਆਣੇ ਦੇ ਵਿੱਚ ਸੌ ਕੁ ਗਜ ਦਾ ਮਕਾਨ, ਅੱਠ ਦਸ ਮਹੀਨੇ ਸਾਲ ਡੇਢ ਸਾਲ ਬਾਅਦ ਮੇਲ ਹੋਇਆ ਜੀ, ਕਿਰਪਾ ਹੋ ਗਈ ਮਕਾਨ। ਹੁਣ ਇਹੋ ਜਿਹਾ ਨੇਮ ਦਿਓ ਮੁੰਡੇ ਦਾ ਵਿਆਹ ਹੋ ਜੇ। ਇਹ ਹੱਦ ਹੋ ਗਈ, ਕੰਮ ਮੁੱਕਦਾ ਹੀ ਨਹੀਂ ਪਿਆ। ਨੇਮ ਦਿੱਤਾ ਗਿਆ, ਵਿਆਹ ਵੀ ਹੋ ਗਿਆ, ਸ਼ਾਦੀ ਵੀ ਹੋ ਗਈ। ਹੁਣ ਤਿੰਨ ਚਾਰ ਪੰਜ ਮਹੀਨੇ ਬਾਅਦ ਜੀ ਕੋਈ ਇਹੋ ਜਿਹਾ ਨੇਮ ਦਿਓ ਬਸ ਪੋਤਰਾ ਹੋ ਜੇ, ਅੱਗੋਂ ਉਹਦੇ ਬੱਚਾ ਹੋ ਜੇ, ਬਸ ਫਿਰ ਮੈਂ ਫਰੀ ਹਾਂ। ਆਖੋ ਸਤਨਾਮ। ਇਹ ਮੈਂ ਮਹਾਰਾਜ ਦੀ ਹਜ਼ੂਰੀ 'ਚ ਕਹਿ ਰਿਹਾ ਜੇ, ਪੋਤਰਾ ਵੀ ਹੋ ਗਿਆ। ਅੱਠ ਦਸ ਮਹੀਨੇ ਬੀਤੇ ਤੇ ਉਹਦਾ ਅਗਲਾ ਸਵਾਲ ਸੀ, ਕਹਿੰਦੇ ਮਕਾਨ ਨਾ ਸੌ ਗਜ ਦਾ ਛੋਟਾ ਹੈ, ਕੋਈ ਇਹੋ ਜਿਹਾ ਨੇਮ ਦਿਓ ਦੋ ਸੌ ਗਜ ਦਾ ਬਣ ਜਾਏ। ਮੈਂ ਮਨ ਚ ਆਖਿਆ, ਮੈਂ ਕਿਹਾ ਵੇਖ ਲਓ, ਸੱਠ ਤੋਂ ਉੱਤੇ ਉਸ ਸਰੀਰ ਦੀ ਉਮਰ ਬੀਤ ਗਈ, ਪਰ ਅਰਦਾਸਾਂ ਦੁਨਿਆਵੀ ਹੀ ਰਹੀਆਂ। ਦੁਨਿਆਵੀ ਵੀ ਇੱਥੋਂ ਹੀ ਮੰਗਣੀ ਹੈ, ਕਿੱਥੇ ਜਾਵਾਂਗੇ? ਪਰ ਇੰਨਾ ਕੁ ਤੇ ਖਾਨਾ ਰੱਖ ਦਸ ਵੀਹ ਪੈਸੇ ਕਿ ਦੁਨਿਆਵੀ ਦੇ ਨਾਲ ਨਾਲ ਉੱਤਮ ਮੰਗ ਦੀ ਵੀ ਅਰਦਾਸ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉੱਤਮ ਮੰਗ ਦੀ। ਇਹ ਮੈਂ ਮਹਾਰਾਜ ਦੀ ਹਜ਼ੂਰੀ ਚ ਆਪ ਜੀ ਨੂੰ ਵਚਨ ਕਰ ਰਿਹਾ ਜੀ। ਰਾਏ ਬਰੇਲੀ ਦਾ ਪਰਿਵਾਰ ਰਾਏ ਬਰੇਲੀ ਤੋਂ ਹਰ ਸੰਗਰਾਂਦ ਨੂੰ ਅੰਮ੍ਰਿਤਸਰ ਦਰਸ਼ਨ ਕਰਨ ਆਣਾ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਤਿੰਨ ਦਿਨ ਲੱਗ ਜਾਣੇ ਆਣ ਜਾਣ, ਤੇ ਇੱਥੇ ਵਿੱਚ ਉਹ ਤਿੰਨਾਂ ਦਿਨਾਂ ਵਿੱਚ ਸਿਮਰਨ ਨਹੀਂ ਛੱਡਣਾ, ਜਪਜੀ ਸਾਹਿਬ ਨਹੀਂ ਛੱਡਣੀ, ਤੇ ਉਹ ਤਿੰਨ ਦਿਨ ਲਾਉਣ ਦੇ ਪਿੱਛੇ ਮੰਗ ਇੱਕੋ ਹੀ ਹੁੰਦੀ ਸੀ, ਸਾਡੇ ਸਾਰੇ ਪਰਿਵਾਰ ਦਾ ਅੰਮ੍ਰਿਤ ਵੇਲਾ ਬਣ ਜਾਵੇ। ਇਹਨੂੰ ਕੀ ਕਹੋਗੇ?
ਸਤਿ ਸ੍ਰੀ ਅਕਾਲ।
ਇਹਨੂੰ ਕੀ ਕਹੋਗੇ ਕਿ ਉਹ ਪਰਿਵਾਰ ਨੂੰ ਇੰਨੀ ਪਕੜ ਆ ਗਈ ਹੈ ਕਿ ਦੁਨਿਆਵੀ ਦਾਤਾਂ ਦੇ ਨਾਲ ਨਾਲ ਉੱਤਮ ਮੰਗ ਮੰਗਣੀ ਉਹ ਨਾ ਭੁੱਲ ਜਾਵੇ। ਆਖੋ ਸਤਨਾਮ। ਇਹਨੂੰ ਗੁਰਬਾਣੀ 'ਚ ਕਿਵੇਂ ਕਿਹਾ? ਇੱਕ ਵਾਰੀ ਵੀਰ ਪੜਿਓ, ਇੱਕ ਵਾਰੀ ਭੈਣਾਂ ਜੀ।
ਮੰਗਣਾ ਮੰਗਨ ਨੀਕਾ,
ਮੰਗਣਾ ਮੰਗਣ ਨੀਕਾ, ਮੰਗਣਾ ਮੰਗਣ ਨੀਕਾ, ਮੰਗਣਾ ਮੰਗਣ ਨੀਕਾ।
ਭੈਣੋ ਗਾਇ ਕੇ ਮੰਗਣਾ। ਸਾਰੇ ਗੁਰਮੁਖ ਜੀ।
ਮੰਗਣਾ ਮੰਗਣ ਨੀਕਾ, ਮੰਗਣਾ ਮੰਗਣ ਨੀਕਾ।
ਗੱਜ ਕੇ ਭੈਣੋ, ਮੰਗਣਾ। ਹਰ ਜਸ ਗੁਰ
ਤੇ ਮੰਗਣਾ ਹਰ।
इतने लोग मुझे देखने आए हैं?
आपको देखने नहीं, Lizol test what you trust challenge का रिजल्ट देखने आए।
लाखों लोगों ने अपना फिनाइल नॉमिनेट किया। एक्सपर्ट्स ने उन सभी में से टॉप टेन नॉमिनेटेड फिनाइल्स को टेस्ट किया।
इन सारे फिनाइल्स के मुकाबले सिर्फ लाइजॉल ने मारे निन्यानवे पॉइंट नौ परसेंट जर्म्स और दे दस गुना बेटर क्लीनिंग।
इसका मतलब साफ है।
फिनाइल से ट्रस्ट हटाओ और टेस्टेड।